ਭਰੋਸਾ ਸੀ ਭਗਤ ਨਾਮਦੇਵ ਜੀ ਨੂੰ। ਜਦੋਂ ਉਹਨਾਂ ਨੂੰ ਫੜ ਲਿਆ, ਪੂਰੀ ਦਿੱਲੀ ਇਕੱਠੀ ਕੀਤੀ, ਉਹਨਾਂ ਨੂੰ ਬਾਦਸ਼ਾਹ ਕਹਿ ਰਿਹਾ, ਗਊ ਜ਼ਿਬਾ ਕੀਤੀ ਹੈ, ਜੇ ਤਾਂ ਜਿਉਂਦੀ ਕਰ ਦਿਓਗੇ ਤਾਂ ਠੀਕ ਹੈ, ਤੇ ਨਹੀਂ ਤੇ ਫਿਰ ਆ ਜਿਹੜਾ ਪਖੰਡ ਤੁਸੀਂ ਕਰਦੇ ਪਏ ਆ ਨਾ, ਤੁਹਾਡਾ ਵੀ ਅੱਜ ਸਿਰ ਤੋਂ ਧੜ ਮੈਂ ਵੱਖਰਾ ਕਰ ਦਿਆਂਗਾ। ਭਗਤ ਨਾਮਦੇਵ ਜੀ ਕਹਿੰਦੇ, ਨਹੀਂ, ਇਦਾਂ ਨਹੀਂ ਹੋ ਸਕਦਾ ਬਾਦਸ਼ਾਹ, ਇਵੇਂ ਕਿਵੇਂ ਹੋ ਸਕਦਾ? ਮਰੀ ਹੋਈ ਹੈ, ਕਿਵੇਂ ਜਿਉਂਦੀ ਹੋ ਸਕਦੀ ਹੈ? ਉਹਨੇ ਕਿਹਾ, ਦੁਨੀਆ ਤੈਨੂੰ ਪੂਜਦੀ ਹੈ, ਤੂੰ ਕਰ ਨਹੀਂ ਸਕਦਾ? ਉਹਨੇ ਕਿਹਾ, ਨਹੀਂ, ਮੈਂ ਨਹੀਂ ਕਰ ਸਕਦਾ। ਤੇ ਫਿਰ ਤੈਨੂੰ ਕਿਉਂ ਪੂਜਦੀ? ਉਹ ਕਹਿੰਦੇ, ਮੈਨੂੰ ਤਾਂ ਪੂਜਦੀ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਅਸਲ ਵਿੱਚ ਭਗਤ ਹੈ, ਪ੍ਰੇਮੀ ਹੈ। ਤੇ ਕਹਿੰਦੇ, ਫਿਰ ਉਹਨੂੰ ਆਵਾਜ਼ ਮਾਰ, ਫਿਰ ਉਹਨੂੰ ਆਖ ਜਿਹਦਾ ਤੂੰ ਪ੍ਰੇਮੀ ਹੈ, ਸੱਦ ਆਪਣੇ ਬੀਠਲ ਨੂੰ, ਉਹ ਕਰ ਸਕਦਾ ਕਿ ਨਹੀਂ? ਭਗਤ ਨਾਮਦੇਵ ਜੀ ਨੇ ਆਖਿਆ, ਹਾਂ, ਉਹ ਕਰ ਸਕਦਾ, ਮੈਂ ਨਹੀਂ ਕਰ ਸਕਦਾ, ਲੇਕਿਨ ਮੈਨੂੰ ਭਰੋਸਾ ਵੀ ਉਹ ਕਰ ਸਕਦਾ। ਉਹਨਾਂ ਦਾ ਆਪ ਦਾ ਸ਼ਬਦ ਹੈ, ਉਹ ਕਹਿੰਦੇ ਨੇ, ਨਾਮਾ ਸੁਲਤਾਨੇ ਬਾਦਲਾ, ਦੇਖੋ ਤੇਰਾ ਹਰ ਬੀਠਲਾ, ਬਿਸਮਿਲ ਗਊ ਦੇਹੋ ਜੀਆਏ, ਨਾਤਰ ਗਰਦਨ ਮਾਰੋ ਉਠਾਏ। ਕਹਿੰਦੇ ਆ ਬਿਸਮਿਲ ਕੀਤੀ ਗਊ ਤੂੰ ਜਵਾ, ਅੱਜ ਤੇਰੇ ਬੀਠਲ ਦੀ ਮੈਂ ਤਾਕਤ ਦੇਖਣੀ ਚਾਹੁੰਦਾ, ਜੇ ਇਹ ਜਿਉਂਦੀ ਨਾ ਹੋਈ ਤੇ ਫਿਰ ਇਹਦਾ ਮਤਲਬ ਹੈ ਵੀ ਤੂੰ ਭਗਤ ਕੋਈ ਨਹੀਂ, ਤੂੰ ਪਖੰਡੀ ਆ, ਤੇ ਸਿਰ ਤੇਰਾ ਵੀ ਮੈਂ ਧੜ ਤੋਂ ਵੱਖ ਕਰਦਾ, ਕਿਉਂਕਿ ਮੁਤੱਸਬੀ ਸਨ ਉਹ। ਉਹ ਕਹਿੰਦਾ ਤੈਨੂੰ ਮਾਰ ਦਿਆਂਗਾ। ਤੇ ਸਮਾਂ ਦਿੱਤਾ 7 ਘੜੀਆਂ, 24 ਮਿੰਟ ਦੀ ਇੱਕ ਘੜੀ ਹੁੰਦੀ। 7 ਘੜੀਆਂ ਵਿੱਚ ਅਗਰ ਗਊ ਜਿਉਂਦੀ ਤੂੰ ਕਰ ਸਕਦਾ ਤੇ ਠੀਕ ਹੈ, ਨਹੀਂ ਤੇ ਮਰਨ ਲਈ ਤਿਆਰ ਹੋ। ਜਲਾਦ ਬੁਲਾ ਲਿਆ, ਟੋਕਾ ਉਹਦੇ ਹੱਥ ਵਿੱਚ ਆ, ਭਗਤ ਨਾਮਦੇਵ ਜੀ ਬੈਠੇ ਨੇ। ਹੁਣ ਭਰੋਸੇ ਦੀ ਗੱਲ, ਕਿਉਂਕਿ ਗੁਰਮੁਖਾਂ ਨੇ ਇੱਥੇ ਸਮਾਪਤੀ ਕੀਤੀ, ਰਾਮ ਜਨਾਂ ਕੋ ਰਾਮ ਭਰੋਸਾ। ਭਗਤ ਨਾਮਦੇਵ ਜੀ ਚੌਂਕੜਾ ਮਾਰ ਕੇ ਉਹਦੇ ਧਿਆਨ 'ਚ ਜੁੜੇ ਨੇ। 7 ਘੜੀਆਂ ਲੰਘ ਗਈਆਂ, ਗਊ ਕੋਈ ਜਿਉਂਦੀ ਨਹੀਂ ਹੋਈ। ਜਲਾਦ ਨੇ ਮੋਢਾ ਫੜ ਕੇ ਹਿਲਾਇਆ, ਉਹ ਨਾਮਦੇਵ, ਗਊ ਨਹੀਂ ਜਿਉਂਦੀ ਹੋਈ, ਤਾਂ ਤਿਆਰ ਹੋ ਮਰਨ ਵਾਸਤੇ। ਭਗਤ ਨਾਮਦੇਵ ਜੀ ਨੇ ਅੱਖਾਂ ਖੋਲੀਆਂ, ਕਹਿੰਦੇ ਅੱਛਾ, 7 ਘੜੀਆਂ ਲੰਘ ਗਈਆਂ, ਤੂੰ ਆਇਆ ਨਹੀਂ ਮੈਨੂੰ ਬਚਾਉਣ? ਸਾਤ ਘੜੀ ਜਬ ਬੀਤੀ ਸੁਣੀ, ਅਜਹੁ ਨਾ ਆਇਓ ਤ੍ਰਿਭੁਵਨ ਧਣੀ, ਭਾਖੰਤਣ ਬਾਜ ਬਜਾਇਲਾ, ਗਰੜ ਚੜੇ ਗੋਬਿੰਦ ਆਇਲਾ। ਇਹ ਕਹਿਣ ਦੀ ਦੇਰ ਸੀ ਭਗਤ ਦੇ, ਉਹ ਮੈਨੂੰ ਬਚਾਉਣ ਆਇਆ ਨਹੀਂ। ਕਹਿੰਦੇ ਉਸੇ ਵੇਲੇ ਅਕਾਲ ਪੁਰਖ ਹਾਜ਼ਰ ਹੋਇਆ ਤੇ ਫਿਰ ਪ੍ਰਮਾਤਮਾ ਨੇ ਆਖਿਆ, ਕਹੇ ਤਾਂ ਧਰਨੇ ਕੋਡੀ ਕਰੋ, ਕਹੇ ਤਾਂ ਲੇਕਰ ਉੱਪਰ ਧਰੋ, ਕਹੇ ਤਾਂ ਮੂਈ ਗਊ ਦੇਉ ਜੀਆਏ, ਸਭ ਕੋਈ ਦੇਖੇ ਪਤੀਆਏ। ਆ ਗਿਆ ਮੈਂ ਨਾਮਦੇਵ, ਆ ਗਿਆ। ਕਿਉਂ ਇੰਨੇ ਯਕੀਨ ਨਾਲ ਆਖਿਆ ਸੀ ਵੀ 7 ਘੜੀਆਂ ਲੰਘ ਗਈਆਂ, ਅਜੇ ਪਹੁੰਚਿਆ ਨਹੀਂ, ਆਇਆ ਨਹੀਂ ਅਜੇ। ਉਸੇ ਵੇਲੇ ਭਗਤ ਨਾਮਦੇਵ ਜੀ ਕਹਿੰਦੇ ਪ੍ਰਮਾਤਮਾ ਆਇਆ। ਉਹਨੇ ਫਿਰ ਆਣ ਕੇ ਆਖਿਆ ਵੀ ਦੱਸ, ਧਰਤੀ ਟੇਢੀ ਕਰ ਦਿਆਂ, ਆ ਜਿਹੜੇ ਤੈਨੂੰ ਦੁੱਖ ਦਿੰਦੇ ਪਏ ਮਾਰ ਦਿਆਂ ਸਾਰੇ, ਕਿ ਆ ਗਊ ਜਿਉਂਦੀ ਕਰ ਦਿਆਂ ਸਭ ਦੇ ਦੇਖਦਿਆਂ? ਕਹੇ ਹੈ ਤਾਂ ਧਰਨੇ ਕੋਡੀ ਕਰੋ, ਕਹੇ ਹੈ ਤਾਂ ਲੇਕਰ ਉੱਪਰ ਧਰੋ, ਕਹੇ ਹੈ ਤਾਂ ਮੂਈ ਗਊ ਦੇਉ ਜੀਆਏ, ਸਭ ਕੋਈ ਦੇਖੇ ਪਤੀਆਏ। ਤੇ ਭਗਤ ਨਾਮਦੇਵ ਜੀ ਨੇ ਆਖਿਆ ਰੌਲਾ ਤਾਂ ਗਊ ਦਾ ਹੀ ਹੈ, ਜੇ ਤੁਸੀਂ ਆ ਗਏ ਜੇ ਤੇ ਇਹ ਤਾਂ ਵਿਚਾਰੇ ਮੰਦੀ ਮੱਤ ਵਾਲੇ, ਇਹਨਾਂ ਨੂੰ ਸਜ਼ਾ ਦੇਣ ਦੀ ਲੋੜ ਨਹੀਂ, ਬਸ ਲੜਾਈ ਮੁੱਕ ਜਾਏਗੀ, ਤੁਸੀਂ ਆ ਗਊ ਜਿਉਂਦੀ ਕਰ ਦਿਓ। ਪਣਵੈ ਨਾਮਾ ਸੇਲ ਮਸੇਲ, ਗਊ ਦੁਹਾਈ ਬਛੜਾ ਮੇਲ। ਕਹਿੰਦੇ ਬਸ ਇੰਨੀ ਗੱਲ ਹੀ ਆ। ਫਿਰ ਪਰਮਾਤਮਾ ਨੇ ਗਊ ਜਿਉਂਦੀ ਕੀਤੀ।
ਕੌਤਕ ਹੋਇਆ ਸਾਰਿਆਂ ਦੇ ਦੇਖਦੇ ਆ। ਉਹ ਕਹਿੰਦੇ ਦੁੱਧਿਆ ਦੁਹ ਜਬ ਮਟਕੀ ਭਰੀ ਲੈ ਬਾਦਸ਼ਾਹ ਕੇ ਆਗੇ ਧਰੀ, ਬਾਦਸ਼ਾਹ ਮਹਿਲ ਮੈਂ ਜਾਏ, ਉਹ ਘਟ ਕੀ ਘਟ ਲਾਗੀ ਆਏ। ਕਹਿੰਦੇ ਉਸੇ ਮਰੀ ਹੋਈ ਗਊ ਨੂੰ ਜਦੋਂ ਜਿਉਂਦੀ ਕੀਤਾ, ਉਹਦਾ ਦੁੱਧ ਚੋਇਆ, ਮਟਕੀ ਭਰੀ ਬਾਦਸ਼ਾਹ ਨੂੰ ਕਹਿੰਦੇ ਆਈ ਮਰੀ ਹੋਈ ਗਊ ਦਾ ਦੁੱਧ ਛਕ ਤੂੰ, ਆਨੰਦ ਲੈ। ਫਿਰ ਬਾਦਸ਼ਾਹ ਕਹਿੰਦਾ ਬਖਸ਼ੀ ਹਿੰਦੂ ਮੈਂ ਤੇਰੀ ਗਾਇ, ਉਹ ਮੇਰੇ ਕੋਲ ਭੁੱਲ ਹੋ ਗਈ, ਉਹ ਰੱਬ ਦੇ ਪਿਆਰਿਆ ਮੈਂ ਮੰਨ ਗਿਆ ਭਗਤ ਹਾਂ, ਤੇਰੇ 'ਚ ਪ੍ਰਮਾਤਮਾ ਵਰਤਦਾ ਪਿਆ। ਪਰ ਬੋਲ ਸਾਧ ਸੰਗਤ ਜੀ ਯਕੀਨ ਦਾ ਸੀ। ਸਿਰ ਤੇ ਜਲਾਦ ਖੜਾ ਹੋਵੇ, ਮੌਤ ਨੱਚਦੀ ਹੋਵੇ ਸਿਰ ਤੇ, ਤੇ ਭਗਤ ਆਖੇ ਵੀ ਅਜੇ ਆਇਆ ਨਹੀਂ ਉਹ। ਉਹ ਮੇਰਾ ਮਾਲਕ ਕਬੀਰ ਸਾਹਿਬ ਕਹਿੰਦੇ ਹੋਏਗਾ ਖਸਮ ਤਾਂ ਲਏਗਾ ਰਾਖ। ਇੰਨਾ ਭਰੋਸਾ ਭਗਤ ਨੂੰ ਭਰੋਸਾ ਹੁੰਦਾ। ਕਿਉਂ? ਕਿਉਂਕਿ ਭਗਤਾਂ ਦੀ ਸਾਧ ਸੰਗਤ ਜੀ ਉਹ ਲਾਜ ਰੱਖਦਾ।